ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਅਰਬੀ ਦੀ ਸਬਜ਼ੀ। ਇਹ ਬਿਲਕੁਲ ਵੀ ਚਿਪਚਿਪੀ ਨਹੀਂ ਬਣੇਗੀ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਵੇਗੀ। ਜੇਕਰ ਤੁਸੀਂ ਮੇਰੇ ਇਹ ਟ੍ਰਿਕ ਫੋਲੋ ਕਰਕੇ ਸਬਜ਼ੀ ਤਿਆਰ ਕਰੋਗੇ ਤੇ ਬਹੁਤ ਜ਼ਿਆਦਾ ਵਧੀਆ ਤੁਹਾਡੀ ਵੀ ਸਬਜ਼ੀ ਬਣ ਕੇ ਤਿਆਰ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਚਲੋ ਆਪਾਂ ਹੁਣ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਅਰਬੀ ਲਈ ਹੈ, ਇਹ ਆਪਣੀ ਇੱਕ ਕਿਲੋ ਅਰਬੀ ਹੈ। ਇਸ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਛਿੱਲ ਲਵਾਂਗੇ। ਅਰਬੀ ਨੂੰ ਬਹੁਤ ਜ਼ਿਆਦਾ ਡਸਟ ਵਗੈਰਾ ਲੱਗੀ ਹੁੰਦੀ ਹੈ ਕਿਉਂਕਿ ਜ਼ਮੀਨ ਦੇ ਵਿੱਚ ਹੁੰਦੀ ਹੈ, ਇਸ ਲਈ ਇਸ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਛਿੱਲ ਲਵਾਂਗੇ, ਫਿਰ ਇਸ ਨੂੰ ਆਪਾਂ ਕੱਟਾਂਗੇ ਤੇ ਫਿਰ ਹੀ ਇਸ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ, ਕਿਉਂਕਿ ਅਰਬੀ ਨੂੰ ਆਪਾਂ ਪਹਿਲਾਂ ਨਹੀਂ ਵਾਸ਼ ਕਰ ਸਕਦੇ। ਜੇਕਰ ਆਪਾਂ ਪਹਿਲਾਂ ਵਾਸ਼ ਕਰਾਂਗੇ ਤੇ ਇਹ ਬਹੁਤ ਜ਼ਿਆਦਾ ਚਿਪਚਿਪੀ ਹੋ ਜਾਂਦੀ ਹੈ ਤੇ ਇਹ ਨਾ ਹੀ ਚੰਗੀ ਤਰ੍ਹਾਂ ਛਿੱਲੀ ਜਾਵੇਗੀ ਤੇ ਨਾ ਹੀ ਇਹ ਚੰਗੀ ਤਰ੍ਹਾਂ ਕੱਟੀ ਜਾਵੇਗੀ। ਹੁਣ ਆਪਾਂ ਅਰਬੀ ਨੂੰ ਸਾਰੀ ਨੂੰ ਛਿੱਲ ਲਿਆ ਹੈ। ਹੁਣ ਇਸ ਨੂੰ ਆਪਾਂ ਪਹਿਲਾਂ ਕੱਟ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਇਸ ਦੇ ਪੀਸ ਕੱਟ ਕਰ ਸਕਦੇ ਹੋ। ਮੈਂ ਇਹਨਾਂ ਨੂੰ ਲੰਮੇ ਪੀਸਾਂ ਦੇ ਵਿੱਚ ਕੱਟਾਂਗੀ, ਤੁਸੀਂ ਇਹਨਾਂ ਨੂੰ ਗੋਲ ਪੀਸ ਦੇ ਵਿੱਚ ਵੀ ਕੱਟ ਸਕਦੇ ਹੋ। ਆਪਾਂ ਸਾਰੀ ਅਰਬੀ ਨੂੰ ਕੱਟ ਕੇ ਫਿਰ ਇਸ ਨੂੰ ਚੰਗੀ ਤਰ੍ਹਾਂ ਤਿੰਨ ਤੋਂ ਚਾਰ ਪਾਣੀ ਵਾਸ਼ ਕਰਾਂਗੇ, ਜਿਸ ਦੇ ਨਾਲ ਇਸ ਦਾ ਸਾਰਾ ਚਿਪਚਿਪਾਪਨ ਖਤਮ ਹੋ ਜਾਵੇਗਾ। ਜੇਕਰ ਆਪਾਂ ਇਸ ਨੂੰ ਪਹਿਲਾਂ ਧੋਵਾਂਗੇ, ਇਹ ਨਾ ਤੇ ਚੰਗੀ ਤਰ੍ਹਾਂ ਕੱਟੀ ਜਾਵੇਗੀ ਤੇ ਇਸ ਦੇ ਨਾਲ ਕਈ ਵਾਰ ਹੱਥਾਂ ਦੇ ਉੱਪਰ ਖਾਰਸ਼ ਵੀ ਹੋਣ ਲੱਗ ਜਾਂਦੀ ਹੈ। ਹੁਣ ਆਪਣੀ ਸਾਰੀ ਅਰਬੀ ਕੱਟੀ ਜਾ ਚੁੱਕੀ ਹੈ। ਹੁਣ ਇਸ ਨੂੰ ਆਪਾਂ ਤਿੰਨ ਤੋਂ ਚਾਰ ਪਾਣੀ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਹੁਣ ਇੱਕ ਆਪਾਂ ਕਾਟਨ ਦਾ ਕੱਪੜਾ ਲਵਾਂਗੇ ਤੇ ਉਸ ਦੇ ਉੱਤੇ ਅਰਬੀ ਨੂੰ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਕੱਪੜੇ ਦੇ ਨਾਲ ਹੀ ਮਲ-ਮਲ ਕੇ ਸੁਕਾ ਲਵਾਂਗੇ। ਅਰਬੀ ਨੂੰ ਸੁਕਾਉਣਾ ਬਹੁਤ ਹੀ ਜ਼ਰੂਰੀ ਹੈ। ਇਸ ਦੇ ਵਿੱਚ ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਆਪਾਂ ਕੱਪੜੇ ਦੇ ਨਾਲ ਇਸ ਨੂੰ ਮਲ ਕੇ ਚੰਗੀ ਤਰ੍ਹਾਂ ਸੁਕਾ ਲਵਾਂਗੇ। ਇਹ ਦੇਖੋ, ਅਰਬੀ ਆਪਣੀ ਸੁੱਕ ਚੁੱਕੀ ਹੈ। ਹੁਣ ਆਪਾਂ ਗੈਸ ਤੇ ਇੱਕ ਕੜਾਈ ਰੱਖਾਂਗੇ। ਉਸ ਦੇ ਵਿੱਚ ਆਪਾਂ ਵੱਡੇ ਦੋ ਚਮਚ ਤੇਲ ਦੇ ਐਡ ਕਰ ਲਏ ਹਨ। ਇੱਥੇ ਆਪਾਂ ਸਰੋਂ ਦਾ ਤੇਲ ਐਡ ਕੀਤਾ ਹੈ। ਸਰੋਂ ਦੇ ਤੇਲ ਦੇ ਵਿੱਚ ਅਰਬੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਜਦੋਂ ਆਪਣਾ ਤੇਲ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਅਰਬੀ ਨੂੰ ਐਡ ਕਰ ਦਵਾਂਗੇ। ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਪਕਾਵਾਂਗੇ। ਪਹਿਲਾਂ ਆਪਾਂ ਗੈਸ ਦਾ ਫਲੇਮ ਹਾਈ ਹੀ ਰੱਖਾਂਗੇ ਤੇ ਇਸ ਨੂੰ ਇਸ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਅਰਬੀ ਨੂੰ ਪਕਾ ਲਵਾਂਗੇ।
ਇੱਕ ਤੋਂ ਦੋ ਮਿੰਟ ਲਈ ਇਸ ਤਰ੍ਹਾਂ ਪਕਾਉਣ ਤੋਂ ਮਗਰੋਂ ਆਪਾਂ ਗੈਸ ਦਾ ਫਲੇਮ ਲੋ ਕਰ ਦਵਾਂਗੇ ਤੇ ਇਸ ਨੂੰ ਆਪਾਂ ਬਾਅਦ ਵਿੱਚ ਕਵਰ ਕਰਕੇ ਲੋ ਫਲੇਮ ਦੇ ਉੱਤੇ ਪੱਕਣ ਦੇਵਾਂਗੇ ਤਾਂ ਕਿ ਅਰਬੀ ਅੰਦਰ ਤੱਕ ਚੰਗੀ ਤਰ੍ਹਾਂ ਸੌਫਟ ਹੋ ਜਾਵੇ। ਹੁਣ ਇਸ ਨੂੰ ਆਪਾਂ ਕਵਰ ਕਰ ਦਿੱਤਾ ਹੈ ਤੇ ਗੈਸ ਦਾ ਫਲੇਮ ਵੀ ਲੋ ਕਰ ਦਿੱਤਾ ਹੈ ਤੇ ਇਸ ਨੂੰ ਹੁਣ ਆਪਾਂ ਚਾਰ ਤੋਂ ਪੰਜ ਮਿੰਟ ਮਗਰੋਂ ਚੈੱਕ ਕਰਦੇ ਹਾਂ। ਇਹ ਦੇਖੋ, ਆਪਣੀ ਅਰਬੀ ਬਹੁਤ ਹੀ ਵਧੀਆ ਗਲ ਵੀ ਚੁੱਕੀ ਹੈ ਤੇ ਉੱਪਰੋਂ ਕ੍ਰਿਸਪੀ ਵੀ ਹੋ ਚੁੱਕੀ ਹੈ। ਇੱਕ ਵਾਰੀ ਇਸ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਇਹ ਦੇਖੋ, ਸਪੂਨ ਦੇ ਨਾਲ ਆਪਾਂ ਚੈੱਕ ਕੀਤਾ ਹੈ, ਇਹ ਆਪਣੀ ਕਾਫੀ ਸੌਫਟ ਹੋ ਚੁੱਕੀ ਹੈ, ਪਰ ਅਜੇ ਵੀ ਕੁਛ ਇਸ ਵਿੱਚ ਕਸਰ ਲੱਗਦੀ ਹੈ। ਹੁਣ ਆਪਾਂ ਇਸ ਨੂੰ ਫਿਰ ਇੱਕ ਤੋਂ ਦੋ ਮਿੰਟ ਦੇ ਲਈ ਕਵਰ ਕਰਕੇ ਪੱਕਣ ਦੇਵਾਂਗੇ। ਹੁਣ ਆਪਾਂ ਫਿਰ ਚੈੱਕ ਕਰਦੇ ਹਾਂ ਅਰਬੀ ਨੂੰ, ਕਿਉਂਕਿ ਅਰਬੀ ਜੇਕਰ ਪੂਰੀ ਤਰ੍ਹਾਂ ਸੌਫਟ ਹੋ ਜਾਵੇਗੀ ਤੇ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ। ਇਹ ਦੇਖੋ, ਹੁਣ ਆਪਾਂ ਚਮਚੇ ਦੇ ਪਾ ਕੇ ਦੇਖਾਂਗੇ। ਇਹ ਦੇਖੋ, ਅਰਬੀ ਕਿੰਨੀ ਵਧੀਆ ਸੌਫਟ ਹੋ ਚੁੱਕੀ ਹੈ। ਹੁਣ ਆਪਾਂ ਗੈਸ ਬੰਦ ਕਰ ਦਵਾਂਗੇ ਤੇ ਇਸ ਅਰਬੀ ਨੂੰ ਆਪਾਂ ਅਲੱਗ ਪਲੇਟ ਦੇ ਵਿੱਚ ਕੱਢ ਲਵਾਂਗੇ। ਇਹ ਆਪਾਂ ਸਾਰੀ ਅਰਬੀ ਕੱਢ ਲਈ ਹੈ। ਆਪਣੇ ਕੋਲ ਕੜਾਈ ਦੇ ਵਿੱਚ ਤੇਲ ਕਾਫੀ ਬਚ ਗਿਆ ਹੈ। ਹੁਣ ਇਸੇ ਤੇਲ ਦੇ ਵਿੱਚ ਆਪਾਂ ਦੋ ਤੋਂ ਤਿੰਨ ਪਿੰਚ ਹਿੰਗ ਪਾਵਾਂਗੇ, ਅੱਧਾ ਚਮਚ ਇਸ ਦੇ ਵਿੱਚ ਆਪਾਂ ਜੀਰਾ ਤੇ ਅੱਧਾ ਚਮਚ ਇਸ ਦੇ ਵਿੱਚ ਆਪਾਂ ਪਾਵਾਂਗੇ ਅਜਵਾਇਣ ਦਾ, ਕਿਉਂਕਿ ਤਿੰਨੇ ਚੀਜ਼ਾਂ ਦੀ ਤਸੀਰ ਗਰਮ ਹੁੰਦੀ ਹੈ ਤੇ ਜਿਹੜੀ ਆਪਣੀ ਅਰਬੀ ਹੈ ਉਹ ਵਾਈ ਹੁੰਦੀ ਹੈ। ਇਹ ਚੀਜ਼ਾਂ ਪਾਉਣੀਆਂ ਬਹੁਤ ਹੀ ਜ਼ਰੂਰੀ ਹਨ। ਇਸ ਦੇ ਨਾਲ ਆਪਣੀ ਅਰਬੀ ਦੀ ਵਾਈ ਬਿਲਕੁਲ ਖਤਮ ਹੋ ਜਾਂਦੀ ਹੈ ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਥੋੜਾ ਜਿਹਾ ਉਹਨਾਂ ਨੂੰ ਤਿੜਕਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਲਸਣ ਤੇ ਅਦਰਕ ਐਡ ਕਰ ਲਿਆ ਹੈ। ਤੁਸੀਂ ਇਸ ਨੂੰ ਕੁੱਟ ਕੇ ਵੀ ਪਾ ਸਕਦੇ ਹੋ। ਹੁਣ ਆਪਣਾ ਲਸਣ ਤੇ ਅਦਰਕ ਵੀ ਥੋੜਾ ਜਿਹਾ ਬਰਾਊਨ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟੇ ਹੋਏ ਦੋ ਪਿਆਜ਼ ਤੇ ਇਹਨਾਂ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਸੌਫਟ ਹੋਣ ਤੱਕ ਭੁੰਨ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਲੋ ਫਲੇਮ ਦੇ ਉੱਤੇ ਇਸ ਤਰ੍ਹਾਂ ਭੁੱਜਣ ਲਈ ਰੱਖ ਦਿੰਦੇ ਹਾਂ ਤੇ ਹੁਣ ਆਪਾਂ ਇਸ ਸਬਜ਼ੀ ਦਾ ਮਸਾਲਾ ਤਿਆਰ ਕਰਦੇ ਹਾਂ। ਇੱਥੇ ਆਪਾਂ ਇੱਕ ਕੌਲੀ ਲਈ ਹੈ, ਉਸ ਦੇ ਵਿੱਚ ਇੱਕ ਚਮਚਾ ਆਪਾਂ ਧਨੀਆ ਪਾਊਡਰ, ਇੱਕ ਚਮਚ ਇਸ ਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਦੋ ਤੋਂ ਤਿੰਨ ਪਿੰਚ ਇਸ ਦੇ ਵਿੱਚ ਆਪਾਂ ਕਾਲੀਆਂ ਮਿਰਚਾਂ ਐਡ ਕੀਤੀਆਂ ਹਨ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਹਲਦੀ ਪਾਊਡਰ ਤੇ ਇੱਕ ਚੌਥਾਈ ਚਮਚ ਆਪਾਂ ਇਸ ਦੇ ਵਿੱਚ ਗਰਮ ਮਸਾਲਾ ਐਡ ਕਰ ਲਿਆ ਹੈ।
ਕਾਲੀ ਮਿਰਚ ਦੇ ਨਾਲ ਵੀ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਸ ਦੇ ਵਿੱਚ ਆਪਾਂ ਚਾਰ ਤੋਂ ਪੰਜ ਚਮਚ ਪਾਣੀ ਦੇ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਮਸਾਲਾ ਪਾਉਣ ਦੇ ਨਾਲ ਇੱਕ ਤਾਂ ਇਹ ਬਿਲਕੁਲ ਥੱਲੇ ਨਹੀਂ ਲੱਗਦਾ ਤੇ ਦੂਸਰਾ ਇਸ ਦੇ ਨਾਲ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਪਿਆਜ਼ ਦੇਖਦੇ ਹਾਂ, ਪਿਆਜ਼ ਵੀ ਆਪਣੇ ਕਾਫੀ ਸੌਫਟ ਹੋ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰ ਲਵਾਂਗੇ ਤੇ ਇਹਨਾਂ ਨੂੰ ਥੋੜੇ ਟਾਈਮ ਦੇ ਲਈ ਫਿਰ ਭੁੰਨ ਲਵਾਂਗੇ। ਨਮਕ ਪਾਉਣ ਦੇ ਨਾਲ ਪਿਆਜ਼ ਬਹੁਤ ਹੀ ਜਲਦੀ ਸੌਫਟ ਹੋ ਜਾਂਦੇ ਹਨ ਤੇ ਬਹੁਤ ਹੀ ਜਲਦੀ ਭੁੱਜ ਜਾਂਦੇ ਹਨ। ਹੁਣ ਆਪਣੇ ਪਿਆਜ਼ ਭੁੱਜ ਚੁੱਕੇ ਹਨ, ਇਹਨਾਂ ਦੇ ਵਿੱਚ ਆਪਾਂ ਮਿਕਸ ਕੀਤਾ ਹੋਇਆ ਮਸਾਲਾ ਪਾ ਦੇਵਾਂਗੇ। ਤੁਸੀਂ ਇਸ ਤਰ੍ਹਾਂ ਇੱਕ ਵਾਰੀ ਸਬਜ਼ੀ ਬਣਾ ਕੇ ਦੇਖਿਓ, ਇਹ ਇੰਨੀ ਜ਼ਿਆਦਾ ਟੇਸਟੀ ਬਣੇਗੀ ਕਿ ਸਾਰਾ ਪਰਿਵਾਰ ਦੁਬਾਰਾ ਮੰਗ ਮੰਗ ਕੇ ਤੁਹਾਡੇ ਕੋਲੋਂ ਇਹ ਖਾਵੇਗਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਓਨੇ ਟਾਈਮ ਦੇ ਲਈ ਭੁੰਨਾਂਗੇ ਜਦੋਂ ਤੱਕ ਇਹ ਆਪਣਾ ਤੇਲ ਨਹੀਂ ਛੱਡ ਦਿੰਦੇ। ਮਸਾਲੇ ਵਾਲੀ ਕੌਲੀ ਦੇ ਵਿੱਚ ਮੈਂ ਦੋ ਚਮਚ ਪਾਣੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਇਸ ਦੇ ਵਿੱਚ ਐਡ ਕਰ ਲਿਆ ਹੈ। ਇਹ ਦੇਖੋ ਆਪਣਾ ਤੜਕਾ ਕਿੰਨਾ ਵਧੀਆ ਭੁੱਜ ਰਿਹਾ ਹੈ ਤੇ ਇਸ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ। ਇਸ ਨੇ ਹੁਣ ਤੇਲ ਵੀ ਪੂਰੀ ਤਰ੍ਹਾਂ ਛੱਡ ਦਿੱਤਾ ਹੈ। ਹੁਣ ਇਸ ਦੇ ਵਿੱਚ ਆਪਾਂ ਅਰਬੀ ਨੂੰ ਐਡ ਕਰ ਦੇਵਾਂਗੇ। ਹੁਣ ਇੱਥੇ ਅਰਬੀ ਆਪਣੀ ਬਿਲਕੁਲ ਸੌਫਟ ਹੋ ਚੁੱਕੀ ਹੈ, ਪਰ ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਇੱਕ ਤੋਂ ਦੋ ਮਿੰਟ ਦੇ ਲਈ ਕਵਰ ਕਰਕੇ ਪੱਕਣ ਦੇਵਾਂਗੇ ਤਾਂ ਕਿ ਜੋ ਕਿ ਮਸਾਲਿਆਂ ਦਾ ਟੇਸਟ ਹੈ ਉਹ ਚੰਗੀ ਤਰ੍ਹਾਂ ਅਰਬੀ ਦੇ ਵਿੱਚ ਮਿਕਸ ਹੋ ਜਾਵੇ। ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਆਪਾਂ ਅਰਬੀ ਨੂੰ ਮਿਕਸ ਕਰਾਂਗੇ। ਤੇ ਹੁਣ ਕਵਰ ਕਰਕੇ ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਰੱਖ ਦਵਾਂਗੇ ਇੱਕ ਤੋਂ ਦੋ ਮਿੰਟ ਦੇ ਲਈ। ਇਹ ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਦੇਖਣ ਦੇ ਵਿੱਚ ਵੀ ਵਧੀਆ ਬਣ ਕੇ ਰੈਡੀ ਹੋਈ ਹੈ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ ਜੀ, ਆਪਣੀ ਕਿੰਨੀ ਵਧੀਆ ਜੰਮੀ ਜੰਮੀ ਟੇਸਟੀ ਟੇਸਟੀ ਅਰਬੀ ਦੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।